ਵਾਹਿਗੁਰੂ ਜੀ ਕਾ
ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੈ ਗੁਰਦੇਵ।
ਧੰਨ ਗੁਰਦੇਵ।
ਤੇਰਾ ਵਕਤ
ਬੀਤਦਾ ਜਾਵੇ, ਵਕਤ ਬੀਤਦਾ ਜਾਵੇ, ਤੇਰਾ ਵਕਤ ਬੀਤਦਾ ਜਾਵੇ, ਤੂੰ ਕਰ ਲੈ ਸਿਮਰਨ ਬਾਣੀ ਦਾ।
ਤੇਰਾ
ਤੇਰਾ ਵਕਤ ਬੀਤਦਾ ਜਾਵੇ, ਤੂੰ ਕਰ ਲੈ ਸਿਮਰਨ ਬਾਣੀ ਦਾ। ਨਹੀਂ ਪਤਾ ਕਦੋਂ ਟੁੱਟ ਜਾਣਾ, ਨਹੀਂ ਪਤਾ ਕਦੋਂ ਟੁੱਟ ਜਾਣਾ ਤੰਦ ਸਾਹਾਂ ਦੀ ਤਾਣੀ ਦਾ। ਤੇਰਾ ਵਕਤ ਬੀਤਦਾ ਜਾਵੇ, ਤੂੰ ਕਰ ਲੈ ਸਿਮਰਨ ਬਾਣੀ ਦਾ। ਤੇਰਾ ਵਕਤ ਬੀਤਦਾ ਜਾਵੇ, ਤੂੰ ਕਰ ਲੈ ਸਿਮਰਨ ਬਾਣੀ ਦਾ।
ਐਵੇਂ ਧੋਖੇ ਠਗੀਆਂ ਕਰ ਕਰ ਮਾਇਆ ਜੋੜੀ ਜਾਨਾ ਏ।
ਜੀਵਨ ਆਪਣੇ ਕੋਲੋਂ ਰੱਬ ਨੂੰ ਕਿਉਂ ਵਿਛੋੜੀ ਜਾਨਾ ਏ?
ਜੀਵਨ ਆਪਣੇ ਕੋਲੋਂ
ਰੱਬ ਨੂੰ ਕਿਉਂ ਵਿਛੋੜੀ ਜਾਨਾ ਏ?
ਮੁੱਕ ਜਾਏ
ਜਦ ਸਾਹਾਂ ਦੀ ਪੂੰਜੀ, ਮੁੱਕ ਜਾਏ ਜਦ ਸਾਹਾਂ ਦੀ ਪੂੰਜੀ, ਸੌਦਾ ਖਤਮ ਪਰਾਣੀ ਦਾ। ਤੇਰਾ ਵਕਤ ਬੀਤਦਾ ਜਾਵੇ, ਤੂੰ ਕਰ ਲੈ ਸਿਮਰਨ ਬਾਣੀ ਦਾ। ਤੇਰਾ ਵਕਤ ਬੀਤਦਾ ਜਾਵੇ, ਤੂੰ ਕਰ ਲੈ ਸਿਮਰਨ ਬਾਣੀ ਦਾ।
ਧੀਆਂ ਪੁੱਤਰ ਜਿਹੜੇ ਕਰਦੇ ਇਹ ਸਭ ਝੂਠੇ ਵਾਅਦੇ ਨੇ।
ਆਪਣੇ ਮਤਲਬ ਕਰਕੇ ਕਰੀਦੇ ਇਹ ਸਭ ਲੋਕ ਦਿਖਾਵੇ ਨੇ।
ਆਪਣੇ ਮਤਲਬ ਕਰਕੇ ਕਰੀਦੇ
ਇਹ ਸਭ ਲੋਕ ਦਿਖਾਵੇ ਨੇ। ਆਖਰੀ ਵੇਲੇ ਪਤਾ ਹੈ ਲੱਗਣਾ, ਆਖਰੀ ਵੇਲੇ ਪਤਾ ਹੈ ਲੱਗਣਾ, ਇਹ ਸਭ ਅਸਲ ਕਹਾਣੀ ਦਾ। ਤੇਰਾ ਵਕਤ ਬੀਤਦਾ ਜਾਵੇ, ਤੂੰ ਕਰ ਲੈ ਸਿਮਰਨ ਬਾਣੀ ਦਾ। ਤੇਰਾ ਵਕਤ ਬੀਤਦਾ ਜਾਵੇ, ਤੂੰ ਕਰ ਲੈ ਸਿਮਰਨ ਬਾਣੀ ਦਾ।
ਟਾਹਣੀ ਨਾਲੋਂ ਟੁੱਟੇ ਫੁੱਲ ਨੇ ਫੇਰ ਦੁਬਾਰਾ ਜੁੜਨਾ ਨਹੀਂ।
ਟੁਰ ਜਾਣਾ ਇੱਕ ਵਾਰੀ ਜੱਗ ਤੋਂ, ਫੇਰ ਦੁਬਾਰਾ ਮੁੜਨਾ ਨਹੀਂ।
ਟੁਰ ਜਾਣਾ ਇੱਕ ਵਾਰੀ ਜੱਗ ਤੋਂ,
ਫੇਰ ਦੁਬਾਰਾ ਮੁੜਨਾ ਨਹੀਂ। ਮੁਕੇਸ਼ ਕਟਾਰੀਆਂ ਵਾਲਿਆ ਜ਼ਿੰਦਗੀ, kaur Sister ਆਖਣ ਜ਼ਿੰਦਗੀ ਜਿਵੇਂ ਬੁਲਬੁਲਾ ਪਾਣੀ ਦਾ। ਤੇਰਾ ਵਕਤ ਬੀਤਦਾ ਜਾਵੇ, ਤੂੰ ਕਰ ਲੈ ਸਿਮਰਨ ਬਾਣੀ ਦਾ। ਤੇਰਾ ਵਕਤ ਬੀਤਦਾ ਜਾਵੇ, ਤੂੰ ਕਰ ਲੈ ਸਿਮਰਨ ਬਾਣੀ ਦਾ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।